ਚਾਰ ਹੀ ਪੈਂਟ ਆ ਸਾਰੇ। ਤੇਰੇ ਦਿਮਾਗ 'ਚ ਹੋਣਾ ਵੀ ਜੋ ਮਰਜ਼ੀ ਹੋ ਜੇ, ਮੈਂ ਤਿੱਖਪੁਣੇ ਦੇ ਨਾਲ ਇੱਕ ਜੱਫਾ ਲਾਉਂਗਾ, ਬਸ ਖਤਮ। ਜੇ ਤੁਸੀਂ ਨਹੀਂ ਬਦਲਦੇ ਫਿਰ ਬਦਲਿਆ ਨਹੀਂ ਜਾਣਾ। ਸੁਭਾਅ ਨੂੰ ਵੀ ਤੁਸੀਂ ਖੁਦ ਬਦਲਣਾ, ਫੇਰ ਬਦਲਣਾ, ਮਤਲਬ ਬਦਲਿਆ ਜਾਣਾ। ਸਾਰੀਆਂ ਹਰਕਤਾਂ ਨੂੰ ਖੁਦ ਬਦਲੋਗੇ ਤੇ ਫਿਰ ਬਦਲੀਆਂ ਜਾਣਗੀਆਂ। ਤੁਸੀਂ ਛੱਡੋਗੇ ਵੀ ਕੋਈ ਨਾ, ਇਹ ਤਾਂ ਸਮਾਂ ਆਜੂ, ਮੈਂ ਬਦਲ ਜਾਊਂਗਾ, ਮੈਨੂੰ ਕੋਈ ਹੋਰ ਕਹੂਗਾ ਜਾਂ ਐ ਕਰੂੰਗਾ ਮੈਂ ਐ, ਇਹ ਗਲਤ ਹੈ ਸਾਰੀਆਂ। ਲਾਹਾ ਲੈ ਲਓ। ਪ੍ਰੈਕਟਿਸ, ਜਿਵੇਂ ਹੁਣ ਕੈਂਪ ਚੱਲਿਆ ਸੀ, ਪ੍ਰੈਕਟਿਸ ਨਹੀਂ ਲੱਗਦੀ, ਤੁਸੀਂ ਵਿੱਚ ਐਡ ਹੋ ਜਾਓ। ਜਿਹੜੀ ਜਿਹੜੀ ਗੱਲ ਤੁਹਾਨੂੰ ਲੱਗ ਰਹੀ ਹੈ ਉਹ ਉਹ ਲੈ ਲਓ, ਖਿੱਚ ਲਓ, ਠੀਕ ਹੈ। ਪ੍ਰੈਕਟਿਸ ਘੱਟ ਲੱਗਦੀ ਕੋਈ ਗੱਲ ਨਹੀਂ, ਥੱਕਦੇ ਆ ਕੋਈ ਗੱਲ ਨਹੀਂ, ਠੀਕ ਹੈ, ਅੰਗ ਦੁਖਦੇ ਕੋਈ ਗੱਲ ਨਹੀਂ, ਪਰ ਮਨ ਪੱਖ ਦੀ ਜਿਹੜੀ ਸਿਆਣੀ ਗੱਲ ਆ ਤੁਸੀਂ ਉਹ ਲੈ ਲਓ, ਉਹ ਲੈ ਲਓ, ਸਮਝਦੇ ਆ ਨਾ? ਤਾਂ ਤੁਹਾਡੇ ਤਿੱਖਪੁਣੇ ਦਾ ਫਾਇਦਾ ਹੈ। ਤੁਹਾਡੇ ਮਾਈਂਡ ਤੁਹਾਨੂੰ ਪਾਵਰ ਦਿੱਤੀ ਪ੍ਰਮਾਤਮਾ ਨੇ, ਸੋਝੀ ਦਿੱਤੀ ਹੈ, ਬਹੁਤ ਮਹਿੰਗੀ ਹੈ। ਇਹ ਇਹ ਸਮਝਣ ਵਾਸਤੇ ਆ ਧਰਤੀ ਦੀਆਂ ਸਾਰੀਆਂ ਗਤੀਆਂ ਵਿਧੀਆਂ, ਇਹ ਸਮਝਣ ਵਾਸਤੇ ਆ ਜੀਵਨ ਦੀ ਸਾਰੀ ਗਤੀਵਿਧੀ। ਉਹ ਨਹੀਂ ਦਿੱਤੀ ਤੁਹਾਨੂੰ, ਔਰ ਇਹਦੀ ਕੀਮਤ ਬਹੁਤ ਜ਼ਿਆਦਾ ਹੈ। ਕੋਈ ਵੀ ਮਾੜਾ ਜਿਹਾ ਆਇਓਡੀਨ ਦੀ ਘਾਟ ਦੇ ਨਾਲ ਕੋਈ ਅਪਾਹਜ ਪੈਦਾ ਹੁੰਦਾ, ਉਹ ਜਿੰਨਾ ਮਰਜ਼ੀ ਡਾਕਟਰ ਜ਼ੋਰ ਲਾ ਲੇ, ਉਹ ਲੋਟ ਨਹੀਂ ਆਉਣਾ। ਉਹ ਕੁਦਰਤ ਦੇ ਸਿਧਾਂਤ ਹੈ, ਉਹ ਲੋਟ ਹੀ ਨਹੀਂ ਆਉਣਾ। ਹੈ ਤਾਂ ਹਰ ਅੰਗ ਕੁਦਰਤ ਦਾ ਚਿਣਿਆ ਪਿਆ, ਹਰ ਅੰਗ ਕੁਦਰਤ ਦਾ ਅਣਮੁੱਲਾ ਹੈ ਇਹ। ਪਰ ਜਿਹੜੀ ਇਹ ਚੀਜ਼ ਹੈ, ਇਹ ਤਾਂ ਕਿਤੇ ਐਵੇਂ ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜਾ ਜਿਹਾ ਵੀ ਕਿਤੇ ਫਰਕ ਪੈ ਗਿਆ ਬੇਮਲੂਮਾ, ਤੇ ਆਪਾਂ ਫਿਰ ਉਹਨੂੰ ਕੀ ਕਰਦੇ ਆ? ਆਪਾਂ ਟਿੱਚਰਾਂ ਕਰਦੇ ਆ ਸਿੱਧਾ ਹਰ ਗੱਲ ਤੇ। ਆਪਾਂ ਨੂੰ ਇਹ ਚੀਜ਼ ਮਿਲੀ ਹੋਈ ਆ ਔਰ ਇਹਦਾ ਇਸਤੇਮਾਲ ਕਰੋ ਲਾਜ਼ਮੀ। ਕਿਸੇ ਮਾਹੌਲ ਦੇ ਵਿੱਚ ਜਾਂਦੇ ਰੰਗਿਆ, ਜਿਵੇਂ ਹੁਣ ਕੈਂਪ ਲੱਗਿਆ ਸੀਗਾ, ਮੈਂ ਮੰਨਦਾ ਸਾਰਿਆਂ ਨੇ ਕਬੱਡੀ ਨਹੀਂ ਖੇਡਣੀ, ਪਰ ਚੰਗਾ ਜੀਵਨ ਤੇ ਤੰਦਰੁਸਤ ਜੀਵਨ, ਚੰਗੀ ਹੈਲਥ, ਤੰਦਰੁਸਤ ਹੈਲਥ ਹਰ ਇੱਕ ਨੂੰ ਚਾਹੀਦੀ ਹੈ। ਚਾਹੇ ਕੋਈ ਮਾਸਟਰ ਹੈ, ਡਾਕਟਰ ਹੈ, ਖੇਤੀ ਦਾ ਕੰਮ ਕਰਦਾ, ਕੋਈ ਵੀ ਕੰਮ ਕਰਦਾ ਹੈ, ਠੀਕ ਹੈ। ਉਦਮ ਵੀ ਸਾਰਿਆਂ ਇੱਕ ਚੰਗੀ ਜ਼ਿੰਦਗੀ ਨੂੰ ਮਤਲਬ ਵਧੀਆ ਆਪਣੀ ਏਜ ਲੰਮੀ ਕਰਨੀ, ਕੰਮ ਵਧੀਆ ਕਰਨਾ, ਅਮੀਰ ਬਣਨਾ, ਇਹਨੂੰ ਉਦਮ ਲੱਗਦਾ। ਤੇ ਉਦਮ ਦੇ ਉੱਤੇ ਵਾਰ-ਵਾਰ ਮੈਂ ਐਗਜ਼ਾਮਪਲਾਂ ਦਿੰਦਾ ਕਿ ਉਦਮ ਜ਼ਰੂਰੀ ਹੈ। ਫਿਰ ਮੂੰਹ ਦੀ ਬੋਲੀ ਚੰਗੀ, ਮੂੰਹ ਦੀ ਬੋਲੀ ਚੰਗੀ, ਇਹ ਵੀ ਜ਼ਰੂਰੀ ਹੈ। ਤੁਸੀਂ ਚਾਹੁੰਦੇ ਆ ਨਾ ਵੀ ਅਸੀਂ ਹਰ ਹਰ ਫੀਲਡ ਦੇ ਵਿੱਚ ਤਰੱਕੀ ਕਰੀਏ, ਘਰ ਦਾ ਕੰਮ ਕਰਨਾ, ਤੁਸੀਂ ਬਾਹਰ ਜਾਣਾ ਹੈ, ਕੈਨੇਡਾ ਅਮਰੀਕਾ ਗਏ ਆ, ਉੱਥੇ ਕੰਮ ਕਰਨਾ, ਅਗਰ ਤੁਹਾਡੀ ਮੂੰਹ ਦੀ ਬੋਲੀ ਸ਼ੁੱਧ ਨਹੀਂ, ਗੱਲ ਬਣਨੀ ਨਹੀਂ। ਤੁਸੀਂ ਆਪ ਸੋਚ ਲਿਆ ਕਰੋ, ਸਮਝਦੇ ਆ? ਤੁਹਾਨੂੰ ਦੁਨੀਆ ਨਹੀਂ ਚੰਗੀ ਲੱਗਦੀ, ਇਹਦਾ ਮਤਲਬ ਮਨ ਬਿਮਾਰ ਹੈ, ਮਨ ਬਿਮਾਰ ਹੈ। ਤੁਸੀਂ ਕਿਸੇ ਨਾਲ ਬਣਾ ਕੇ ਨਹੀਂ ਰੱਖਦੇ, ਮੂੰਹ ਦੀ ਬੋਲੀ ਕੌੜੀ ਹੈ, ਮਨ ਬਿਮਾਰ ਹੈ, ਮਨ ਦੀ ਮਸ਼ੀਨ ਖਰਾਬ ਹੈ, ਸਮਝਦੇ ਹਨ? ਤੇ ਕੀਤੀ ਕਿਹਨੇ ਹੈ? ਤੁਸੀਂ ਖੁਦ ਆ ਜਾਣ ਬੁੱਝ ਕੇ, ਉੱਤੋਂ ਨਹੀਂ ਆਈ, ਉੱਤੋਂ ਤਾਂ ਪੂਰੇ ਟੌਪ ਦੇ ਕਾਰੀਗਰ ਆ ਤੁਸੀਂ। ਪਰਮਾਤਮਾ ਨੇ ਤੁਹਾਨੂੰ ਟੌਪ ਦਾ ਭੇਜਿਆ ਹੋਇਆ, ਤੁਹਾਡੀ ਤੁਹਾਨੂੰ ਪਹਿਚਾਣ ਆ ਵੀ ਆਹ ਤੱਤਾ ਆ ਠੰਡਾ, ਸਮਝਦੇ ਆ? ਤੁਹਾਨੂੰ ਪਹਿਚਾਣ ਆ ਵੀ ਆਹ ਦਿਨ ਅੱਜ ਐਤਵਾਰ ਹੈ, ਆਹ ਬੁੱਧਵਾਰ ਹੈ, ਸਮਝਦੇ ਆ? ਤੁਹਾਨੂੰ ਪਤਾ ਹੈ ਕਿ ਮਤਲਬ ਫੋਟੋਆਂ ਕਿਵੇਂ ਕੱਢਣੀਆਂ ਮੋਬਾਈਲ ਤੋਂ, ਮਿੰਟੋ ਮਿੰਟ ਹੀ ਕੁੰਡਲੀਆਂ ਬਣਾ ਦੋਗੇ, ਤਿੱਖੇ ਤਾਂ ਪੂਰੇ ਆ, ਪਰ ਇਹ ਤਿੱਖਪੁਣਾ ਮਤਲਬ ਜਿਹੜਾ ਕਿਸੇ ਦਿਸ਼ਾ ਨੂੰ ਗਲਤ ਲਿਜਾ ਰਿਹਾ, ਇੱਥੇ ਮਾਰ ਖਾ ਜਾਂਦੇ ਤੁਸੀਂ, ਇੱਥੇ ਮਾਰ ਖਾ ਜਾਂਦੇ, ਸਮਝਦੇ ਆ? ਜਿਵੇਂ ਹੁਣ ਉਮਰ ਲੰਘਦੀ ਆ, ਕੰਮ ਨਹੀਂ ਸਿੱਖੇ, ਮਾਰ ਖਾ ਗਏ, ਮਾਰ ਖਾ ਗਏ। ਕਬੱਡੀ ਦਾ ਸ਼ੌਂਕ ਬਣਿਆ, ਪ੍ਰੈਕਟਿਸ ਨਹੀਂ ਲਾਉਂਦੇ ਤੇ ਚਾਹੁੰਦੇ ਆ ਮੈਂ ਸਟਾਰ ਬਣਾ, ਮਾਰ ਖਾ ਗਏ, ਮਾਰ ਖਾ ਗਏ। ਸਕੂਲ ਲੱਗੇ ਸੀ, ਪੜਿਆ ਨਹੀਂ ਗਿਆ, ਮਾਰ ਖਾ ਗਏ। ਸਿੱਧਪਣ ਦੀ ਨਿਸ਼ਾਨੀ ਹੈ। ਸਕੂਲ ਲੱਗੇ ਸੀ, ਕਿਤਾਬਾਂ ਮਿਲੀਆਂ, ਟਾਈਮ ਮਿਲਿਆ, ਮਾਸਟਰ ਸੀਗੇ, ਸਾਰਾ ਸਾਰਾ ਮਤਲਬ ਹੈਗਾ, ਬਣਾ ਕੇ ਦਿੱਤੀ ਡਰੈਂਕ, ਠੀਕ ਹੈ, ਪਰ ਪੜਿਆ ਨਹੀਂ, ਇਹਦਾ ਮਤਲਬ ਸਿੱਧੇ ਆ, ਸਿੱਧੇ ਆ। ਕੀ ਕਰੋਗੇ? ਛੇਤੀ ਠੱਗੇ ਜਾਓਗੇ ਮੋਬਾਈਲ ਵਾਲੀਆਂ ਫੋਟੋਆਂ 'ਚ, ਛੇਤੀ ਠੱਗੇ ਜਾਓਗੇ ਬੰਜਰ ਕਰੈਤਾਂ 'ਚ, ਸਮਝਦੇ ਆ ਨਾ? ਨਸ਼ੇ ਦੀ ਬੰਜਰ ਕਰੈਤ, ਹੋਰ ਜਿਹੜੀਆਂ ਸਮਾਜ 'ਚ ਝੂਠ, ਚੋਰੀ, ਹੋਰ ਚੀਜ਼ਾਂ ਛੇਤੀ ਛੇਤੀ ਡੁੰਗ ਲੈਣਗੀਆਂ। ਕਿਉਂ? ਕਿਉਂਕਿ ਜਿਹੜੀ ਤਿੱਖਪੁਣਾ ਸੀ, ਜਿੱਥੇ ਲਾਉਣਾ ਸੀ ਉੱਥੇ ਲੱਗਾ ਨਹੀਂ। ਸਕੂਲ ਦੀਆਂ ਕਲਾਸਾਂ ਮਤਲਬ ਪੂਰੀਆਂ ਨਹੀਂ, ਸ਼ੁੱਧ ਪੜਿਆ ਨਹੀਂ ਗਿਆ, ਅਣਗਹਿਲੀ ਕਰ ਗਿਆ। ਅੱਛਾ, ਖੇਡਣ ਲੱਗ ਗਿਆ, ਖੇਡਣ 'ਚ ਪੰਜ ਸੱਤ ਸਾਲ ਲੰਘਾ ਲਏ, ਅਣਗਹਿਲੀ ਕਰ ਗਿਆ, ਨਹੀਂ ਬਣਿਆ ਗਿਆ ਪਲੇਅਰ, ਅਣਗਹਿਲੀ ਕਰ ਗਿਆ। ਤੇ ਜਦੋਂ ਅਣਗਹਿਲੀ ਕਰਕੇ ਮਨ ਨਹੀਂ ਕਿਸੇ ਪਾਸੇ ਲੱਗਦਾ, ਫੇਰ ਪਤਾ ਕੀ ਸੋਚਦਾ? ਫੇਰ ਵੀ ਨਹੀਂ ਉੱਥੇ ਮੰਨਦਾ, ਇਹ ਚੀਜ਼ ਨਹੀਂ ਮੰਨਦਾ। ਫੇਰ ਕਹਿੰਦਾ ਮੇਰੇ ਕਰਮ ਇਦਾਂ ਸੀ, ਲਿਖਿਆ ਇਦਾਂ ਸੀ, ਬਹੁਮਤ ਇਹ ਚੀਜ਼ ਆਉਂਦੀ ਆ। ਪਰ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਬੱਡੀ ਦੀ ਪ੍ਰੈਕਟਿਸ ਦੇ ਵਿੱਚ ਆ ਗਏ, ਗਰਾਊਂਡ ਵਿਹਲਾ ਪਿਆ ਹੈ, ਪਿਆ ਹੈ, ਕਰਕੇ ਦੇਖੋ, ਅੱਜ ਹੋਰ ਕੱਲ ਹੋਰ। ਸਕੂਲ 'ਚ ਪੜ੍ਹਨਾ ਹੈ, ਕੋਈ ਉਮਰ ਨਹੀਂ। ਜਦੋਂ ਤੁਹਾਨੂੰ ਮਿਲਦੀਆਂ ਕਿਤਾਬਾਂ ਘਰੇ ਲੈ ਜਾਓ, ਪੜ੍ਹੋ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਯਾਰ ਮੈਂ ਐਂ ਯਾਦ ਕਰਨਾ ਤੇ ਮੈਨੂੰ ਸ਼ੱਕ ਪੈਂਦੀ ਹੈ, ਯਾਦ ਰਹਿਣ ਲੱਗ ਜੂਗਾ ਪੱਕਾ ਪੱਕਾ। ਬਸ ਅੰਦਰੋਂ ਜਗਾਉਣ ਦੀ ਲੋੜ ਹੈ। ਬੋਲੀ ਨੂੰ ਇੰਨਾ ਸੁਧਾਰ ਲਓ ਬੇਸ਼ੱਕ ਦੀ, ਠੀਕ ਹੈ, ਜ਼ਿੰਦਗੀ ਜੰਪ ਕਰ ਗਈ, ਨਹੀਂ ਪੜਿਆ ਗਿਆ, ਅਨਪੜ੍ਹ ਹੈਗਾ, ਪਰ ਬੋਲੀ ਨੂੰ ਇੰਨਾ ਜ਼ਿਆਦਾ ਵਧੀਆ ਕਰ ਲਓ ਆਪਣੇ ਰਹਿਣੇ ਸਹਿਣੇ ਨੂੰ ਕਿ ਬੰਦਾ ਜੱਜਮੈਂਟ ਨਾ ਕਰ ਸਕੇ ਕਿ ਬੰਦਾ ਯਾਰ ਅਨਪੜ੍ਹ ਹੈ ਕਿ ਪੜ੍ਹਿਆ ਲਿਖਿਆ। ਸਮਝਦੇ ਆ? ਤੁਹਾਡੇ ਕੋਲ ਇਹ ਕਲਾ ਹੈ, ਹੋ ਸਕਦੀ ਹੈ, ਹੈਗੀ ਹੈ, ਕਿਉਂਕਿ ਸ਼ਾਰਪ ਮਾਈਂਡ ਹੈ। ਸਿਰਫ ਰੋਕਣਾ ਕਿੱਥੇ ਹੈ? ਜਿੱਥੇ ਤੁਹਾਡੀ ਬਰਬਾਦੀ ਹੁੰਦੀ ਹੈ। ਸਾਰੇ ਲਿਖ ਕੇ ਰੱਖ ਲੈਣਾ ਕਾਪੀ ਦੇ ਵਿੱਚ, ਬਰਬਾਦੀ ਕਿਵੇਂ ਹੁੰਦੀ ਹੈ। ਕਹੇ ਤੋਂ ਉੱਠਦਾ ਨਹੀਂ ਤੜਕਿਓਂ, ਬਰਬਾਦੀ ਹੋ ਰਹੀ ਹੈ। ਆਪਦੀਆਂ ਹੀ ਮਾਰੀ ਜਾਂਦਾ, ਵੱਡਾ ਮੋਬਾਈਲ ਲੈ ਕੇ ਖੂੰਜੇ ਬੈਠਾ ਇੱਕ ਫੋਟੋਆਂ ਦੇਖੀ ਜਾਂਦਾ, ਬਰਬਾਦੀ ਹੋ ਰਹੀ ਹੈ ਐਨਰਜੀ ਦੀ, ਜਿਹੜੀ ਜਿਹਨੇ ਤੁਹਾਨੂੰ ਤਨ ਪੱਤਨ ਲਾਉਣਾ ਹੈ। ਸਮਝਦੇ ਆ ਨਾ? ਗੱਲਾਂ ਬਹੁਤੀਆਂ ਹੀ ਕਰੀ ਜਾਂਦਾ, ਗੱਲ ਨਹੀਂ ਕੋਈ ਬਾਤ ਨਹੀਂ, ਕੰਮ ਨੂੰ ਕਹਿੰਦਾ ਨਹੀਂ ਹੋਣਾ, ਘਾਲੋਂ ਕਰੀ ਜਾਂਦਾ, ਆਖੇ ਲੱਗਣਾ ਹੀ ਨਹੀਂ, ਬਰਬਾਦੀ ਕਰੀ ਜਾਂਦਾ ਆਪਦੀ ਐਨਰਜੀ, ਬਹੁਤ ਵੱਡੀ ਬਰਬਾਦੀ ਕਰੀ ਜਾਂਦਾ। ਸਮਝਦੇ ਆ? ਇਹ ਛੋਟੀਆਂ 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 ਗੱਲਾਂ ਐ, ਜੇਕਰ ਤੁਸੀਂ ਸਮਝ ਗਏ ਤਾਂ। ਮੈਂ ਤੁਹਾਨੂੰ ਤਾਂ ਉਹ ਗੱਲ ਸੁਣਾਈ ਸੀ, ਮੇਰੇ ਮਨ 'ਚ ਪਛਤਾਵਾ ਹੈਗਾ ਕਿ ਬਹੁਤ ਵੱਡਾ ਸ਼ਰਾਰਤੀ ਸੀ, ਬਹੁਤ ਵੱਡੀ ਐਨਰਜੀ ਦਾ ਭੰਡਾਰ ਸੀ ਮੈਂ। ਸਮਝਦੇ ਆ ਨਾ? ਜੇ ਕਿਤੇ ਸ਼ੁੱਧ ਸਹੀ ਦਿਸ਼ਾ ਮਿਲ ਜਾਂਦੀ ਤੇ ਜੋ ਚਾਹੁੰਦਾ ਕਰ ਲਈ।
ਉਹ ਉਹ ਚੀਜ਼ਾਂ ਮੈਨੂੰ ਤੁਹਾਡੇ 'ਚ ਦਿਸ ਰਹੀਆਂ ਵੀ ਬੰਦੇ ਯਾਰ ਇੰਨੇ ਕਾਇਮ। ਹੁਣ ਹੁਣ ਕਿੱਥੇ ਆ ਲੀਕਿੰਗ, ਕਿੱਥੇ ਹੈ ਨੁਕਸ, ਕਿੱਥੇ ਹੈ? ਚੌਵੀ ਘੰਟੇ ਤਾਂ ਮਿਲ ਗਏ ਆ, ਸਮਝਦੇ ਆ? ਚੌਵੀ ਘੰਟੇ ਤਾਂ ਮਿਲੇ ਆ ਨਾ। ਖੁਰਾਕ ਵੀ ਜਾਂਦੀ ਹੈ, ਖੁਰਾਕ ਨੇ ਵਿਤਕਰਾ ਕੀਤਾ ਹੀ ਨਹੀਂ ਗਿਆ। ਦੁੱਧ ਪੀਂਦੇ ਆ, ਦਹੀਂ ਖਾਂਦੇ ਆ, ਘਰ ਚੋਂ ਤੁਹਾਨੂੰ ਪੈਸਾ ਮਿਲਦਾ, ਸਾਰੀ ਚੀਜ਼ ਆ, ਸਮਝਦੇ ਆ ਨਾ? ਕਬੱਡੀ ਚ ਆ ਕੇ ਤੁਹਾਨੂੰ ਮਾਹੌਲ ਮਿਲਦਾ ਕਬੱਡੀ ਦਾ, ਖੇਡਾਂ ਹੀ ਛੱਡੋ ਹੀ ਨਾ। ਅੰਗ ਟੁੱਟਦਾ ਟੁੱਟ ਜਾਣ ਦਾ ਕੁਝ ਵੀ ਨਹੀਂ ਹੁੰਦਾ। ਆ ਮੇਰੀ ਲੱਤ ਦੇ ਵਿੱਚ ਫਰਕ ਆ, ਮੇਰਾ ਲੱਤ ਟੁੱਟੀ ਸੀਗੀ ਤੇ ਮਤਲਬ ਇੰਨਾ ਫਰਕ ਆ, ਅੱਡੀ ਚੱਕੀ ਜਾਂਦੀ ਆ, ਪੂਰਾ ਕੰਮ ਲੈਣਾ, ਪਹਿਲਾਂ ਨਾਲੋਂ ਜ਼ਿਆਦਾ ਕੰਮ ਲੈਣਾ। ਇਹ ਤੇ ਹੰਬਦੀ ਹੰਬ ਜਾਣ ਦੇ, ਕੁਛ ਵੀ ਨਹੀਂ ਹੁੰਦਾ। ਹੰਬਣੋਂ ਹਟ ਗਈ, ਹੰਬਣੋਂ ਹਟ ਗਈ, ਕੁਛ ਨਹੀਂ ਹੁੰਦਾ। ਡੱਕਾ ਇੱਕ ਪਰਸੈਂਟ ਵੀ ਕਮੀ ਨਹੀਂ ਇਹਦੇ ਚ, ਸਮਝਦੇ ਆ? ਅੰਗ ਤਾਂ ਪਲਾਸਟਿਕ ਟਾਈਪ ਆ, ਉਂਗਲਾਂ ਟੁੱਟ ਗਈਆਂ, ਗਿੱਟਾ ਟੁੱਟ ਗਿਆ, ਬਣ ਜਾਣਾ ਫੇਰ ਛੇ ਮਹੀਨਿਆਂ ਚ, ਪਰਵਾਹ ਨਾ ਮੰਨੋ। ਪੇਟ ਸੁੱਜ ਗਿਆ, ਹਟ ਜਾਣਾ ਉਹਨੇ, ਹਟ ਜਾਣਾ। ਤਿੰਨ ਮਹੀਨੇ ਫੇਰ ਰੈਗੂਲਰ ਬੋਤਲ ਬਾਤਲ ਫੇਰ ਕੇ ਸੈਟਿੰਗ ਕਰ ਲਾ। ਇੱਕ ਕੈਂਪ, ਦੋ ਕੈਂਪ, ਤਿੰਨ ਕੈਂਪ, ਤਿੰਨ ਸੌ ਪੈਂਹਠ ਦਿਨ। ਅੱਜ ਸੁੱਜਿਆ, ਕੱਲ ਸੁੱਜਿਆ, ਤਿੰਨ ਸੌ ਪੈਂਹਠ ਦਿਨ ਸੋਚਦਾ ਰਿਹਾ, ਅਗਲੇ ਸਾਲ ਚ ਜਾ ਕੇ ਹਟ ਜਾਣਾ। ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ, ਉੱਥੇ ਜਾ ਕੇ ਪਾਣੀ ਪੀ ਲੈ, ਸ਼ਾਬਾਸ਼। ਤਿੰਨ ਸੌ ਪੈਂਹਠ ਦਿਨ ਰੈਗੂਲਰ ਹਟ ਜਾਣਾ ਸੁੱਜਣੋਂ, ਸੋਜਣੋਂ ਹਟ ਜਾਣੀ, ਸਮਝਦੇ ਆ ਨਾ? ਪਤਾ ਕਿੱਥੋਂ ਲੱਗਣਾ? ਇੱਥੋਂ, ਇਸ ਥਾਂ ਤੋਂ। ਇਹਨੂੰ ਨਾ ਖਰਾਬ ਹੋਣ ਦਿਆ ਕਰੋ, ਨੇਚਾ ਰੱਖਿਆ ਕਰੋ ਪੂਰੀ ਜ਼ਿਆਦੇ। ਇੱਕ ਇੱਕ ਚੀਜ਼ ਨੂੰ ਮਤਲਬ ਆਪਣੀ ਨੂੰ ਪਰਖਿਆ ਕਰੋ, ਸਮਝਦੇ ਆ ਨਾ? ਮਨ ਅਣਗਹਿਲੀ ਚਲਿਆ ਗਿਆ, ਗੱਲ ਸੁਣਨੀ ਨਹੀਂ, ਬਹੁਤ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਗਿਆ। ਮਨ ਉੱਚੀ ਬੋਲਣ ਲੱਗ ਗਿਆ, ਮਤ ਕਲੇਸੀ ਹੋ ਗਈ, ਝਗੜਾ ਪਾਉਣ ਲੱਗ ਗਿਆ, ਬਹੁਤ ਵੱਡੀ ਸ਼ਿਕਾਰ ਹੋ ਗਿਆ, ਬਹੁਤ ਮਤਲਬ ਮਨ ਬਿਮਾਰੀ ਦਾ ਸ਼ਿਕਾਰ ਹੋ ਗਿਆ, ਪਤਾ ਲੱਗਿਆ ਨਹੀਂ। ਆਪਾਂ ਇਕੱਲਾ ਸਰੀਰ ਦੇ ਰੋਗ ਜਾਣਦੇ ਆ ਵੀ ਥਰਮਾਮੀਟਰ ਲਾਇਆ, ਫਲਾਣੇ ਬੰਦੇ ਨੂੰ ਬੁਖਾਰ ਇੰਨਾ ਹੈ, ਜੀਭ ਦੇ ਤੰਤੂ ਵਿਗੜ ਗਏ, ਭੁੱਖ ਨਹੀਂ ਲੱਗੀ, ਬੁਖਾਰ ਚੈੱਕ ਕਰ ਲਿਆ, ਹੱਡ ਪੈਰ ਟੁੱਟਦੇ ਆ, ਸਮਝਦੇ ਆ ਨਾ? ਲੱਤਾਂ ਬਾਹਾਂ ਦੁਖਦੀਆਂ, ਸਿਰ ਦੁਖਦਾ। ਪਰ ਮਨ ਦੇ ਰੋਗ ਅਸਲ ਮਨ ਦੇ ਰੋਗ ਹੈ, ਅਸਲ ਮਨ ਦੇ ਰੋਗਾਂ ਦੀ ਬਿਮਾਰੀ ਹੈ ਬੰਦੇ ਨੂੰ। ਇਹਦਾ ਬੁਖਾਰ ਚੜਿਆ, ਚਾਰ ਦਿਨ ਬੰਦਾ ਪਿਆ, ਹਟ ਗਿਆ, ਉੱਠ ਖੜਿਆ, ਲੱਤਾਂ ਦੁਖਦੀਆਂ, ਉੱਠ ਖੜਿਆ। ਪਰ ਜਦੋਂ ਮਨ ਰੋਗੀ ਹੁੰਦਾ ਫੇਰ ਨਹੀਂ ਬੰਦਾ ਹਿੱਲਦਾ। ਮਨ ਰੋਗੀ ਦੇ ਨਾਲ ਝੂਠ ਮਾਰਦਾ, ਸਮਝਦੇ ਆ ਨਾ? ਮਨ ਰੋਗੀ ਦੇ ਨਾਲ ਆਲਸੀ ਕਰਦਾ, ਉਹ ਕਹਿੰਦਾ ਨਹੀਂ ਹੋਣਾ ਮੱਲਾ। ਮਨ ਰੋਗੀ ਦੁਬਿਧਾ ਚ ਪਾਉਂਦਾ, ਮਨ ਰੋਗੀ ਕਲੇਸੀ ਬਣਾਉਂਦਾ, ਮਨ ਰੋਗੀ ਚਿੰਤਾ ਚ ਪਾਉਂਦਾ, ਫਿਊਚਰ ਦੀ ਚਿੰਤਾ ਹੁੰਦੀ ਹੈ, ਸਮਝਦੇ ਆ ਨਾ? ਕਰਦਾ ਹੈ ਨੀ ਗਾ, ਵਿਉਂਤਬੰਦੀਆਂ ਬਣਾਉਂਦਾ ਨਹੀਂ, ਸਮੇਂ ਦੇ ਨਾਲ ਚੱਲਦਾ ਨਹੀਂ, ਆਗਿਆਕਾਰੀ ਬਣਦਾ ਨਹੀਂ ਤੇ ਚਿੰਤਾ ਕਰੀ ਜਾਂਦਾ, ਮੈਂ ਕੀ ਕਰੂੰਗਾ ਯਾਰ, ਮੈਂ ਕੀ ਕਰੂੰਗਾ, ਸਮਝਦੇ ਆ ਨਾ? ਇਸ ਤਰ੍ਹਾਂ ਕਰਕੇ ਜਿਹੜੀ ਮਨ ਦੀ ਭਾਸ਼ਾ ਹੈ, ਇਹਨੂੰ ਸਮਝਣਾ ਤੁਸੀਂ, ਇਹਨੂੰ ਸਮਝਣਾ ਤੇ ਸੰਘਰਸ਼ ਕਰਦੇ ਰਹਿਣਾ, ਰਿਜ਼ਲਟ ਆਊਗਾ, ਅੱਜ ਨਹੀਂ ਤਾਂ ਕੱਲ। ਕੋਈ ਗੱਲ ਨਹੀਂ, ਕਦੇ ਕਦੇ ਸੰਘਰਸ਼ ਕੀਤਾ ਰਿਜ਼ਲਟ ਨਹੀਂ ਆਉਂਦਾ, ਕਿਤੇ ਕਮੀ ਹੈਗੀ ਹੈ, ਕਦੇ ਕਮੀ ਹੈਗੀ ਹੈ, ਫੇਰ ਕਰਦੇ ਚੱਲੋ, ਜਿਹੜੀਆਂ ਕਮੀਆਂ ਦੂਰ ਕਰਦੇ ਚੱਲੋ। ਅੱਜ ਹੋਰ ਕੱਲ ਹੋਰ, ਸਮਾਂ ਲੰਘਦਾ ਜਾਂਦਾ। ਆ ਜਿਹੜੀਆਂ ਗੱਲਾਂ ਉੱਤੇ ਕੀਤੀਆਂ ਸੀ ਕੱਲ ਲੱਗ ਰਹੀਆਂ ਸੀ, ਲੱਤ ਟੁੱਟੀ ਮੇਰੀ ਕੱਲ ਲੱਗ ਰਿਹਾ, ਦੋ ਹਜ਼ਾਰ ਦੀ ਗੱਲ ਹੈ, ਚੌਵੀ ਸਾਲ। ਉਸ ਤੋਂ ਪਿੱਛੇ ਚਲੇ ਜਾਓ, ਜਿਹੜੀ ਪੇਚਕਸ ਦੀ ਗੱਲ ਕਰਦੇ ਆ, ਇਹ ਸਤੱਤਰ ਤੋਂ ਅਠੱਤਰ ਦੀ ਹੋ ਸਕਦੀ ਹੈ। ਤੇ ਕਿੰਨੇ ਹੋ ਗਏ? ਮਾਰੋ ਖਾਂ ਸਾਹਿਬ, ਬੱਤੀ ਤੇ ਚੌਵੀ, ਕਿੱਥੇ ਜਾ ਕੇ ਬਣਦੇ ਆ, ਬਹੁਤ ਦੂਰ ਚਲਿਆ ਜਾਂਦਾ ਕੰਮ, ਸਮਝਦੇ ਆ ਨਾ? ਪੰਜਾਹ ਸਾਲ ਦੇ ਇਰਦੇ ਗਿਰਦੇ ਹੋ ਸਕਦੇ ਆ, ਪੰਜਾਹ ਸਾਲ। ਤੇ ਮੈਂ ਕਿੰਨੇ ਦਾ ਸੀ? ਦਸ ਤੋਂ ਗਿਆਰਾਂ ਸਾਲ ਦਾ, ਇੰਨੇ ਦਾ ਹੋਊਗਾ। ਕੈਂਚੀ ਸਾਈਕਲ ਬੰਦਾ ਉਹੀ ਚਲਾਉਂਦਾ, ਸਮਝਦੇ ਆ ਨਾ? ਇੱਥੋਂ ਇੱਥੋਂ ਤੱਕ ਪਹੁੰਚ ਗਿਆ ਤੇ ਕੱਲ ਲੱਗ ਰਿਹਾ ਸਾਰਾ ਹੀ ਕੁਝ। ਸਮੇਂ ਦੀ ਸਪੀਡ ਇੱਥੋਂ ਇੱਥੋਂ ਇਹ ਵੀ ਚੀਜ਼ ਤੁਸੀਂ ਅੰਦਾਜ਼ਾ ਲਾਉਣਾ ਹੈ ਕਿ ਸਮੇਂ ਦੀ ਸਪੀਡ ਕਿੰਨੀ ਹੈ। ਤੁਸੀਂ ਇਹ ਨਾ ਕਰਿਆ ਕਰੋ ਬਹੁਤ ਸਮਾਂ, ਨਾ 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 ਨਾ, ਸਮੇਂ ਦੀ ਸਪੀਡ ਬਾਹਲੀ ਹੈ। ਇੱਕ ਇੱਕ ਦਿਨ ਤੁਹਾਡਾ ਕੀਮਤੀ ਹੈ, ਸਮਝਦੇ ਆ? ਜੇ ਕਬੱਡੀ ਦਾ ਸ਼ੌਂਕ ਰੱਖਦੇ ਆ, ਤੜਕੇ ਉੱਠਣਾ ਬਹੁਤ ਜ਼ਰੂਰੀ ਹੈ। ਕਬੱਡੀ ਦਾ ਸ਼ੌਂਕ ਰੱਖਦੇ ਆ, ਮੂੰਹ ਦੀ ਨਿਮਰਤਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤੁਹਾਡੀ ਹੈਲਪ ਕਰਨ ਨੂੰ ਬੰਦੇ ਤਿਆਰ ਹੋ ਜਾਣਗੇ। ਕਬੱਡੀ ਦਾ ਸ਼ੌਂਕ ਰੱਖਦੇ ਆ, ਸੰਘਰਸ਼ ਤੇ ਟੁੱਟ ਪੈਣਾ, ਕਦੇ ਅੱਕਣਾ ਥੱਕਣਾ ਹੀ ਨਹੀਂਗਾ, ਸਮਝਦੇ ਆ ਨਾ? ਬਹੁਤ ਜ਼ਰੂਰੀ ਹੈ। ਕਬੱਡੀ ਦਾ ਸ਼ੌਂਕ ਰੱਖਦੇ ਆ, ਜੁਗਤ ਲੱਭਣੀ ਹੈ, ਮੈਂ ਖੜਾ ਕਿੱਥੇ ਆ। ਕਬੱਡੀ ਦਾ ਸ਼ੌਂਕ ਰੱਖਦੇ ਆ ਤੇ ਸਾਰੀ ਚੀਜ਼ ਨੂੰ ਸਮਝਣਾ ਹੈ, ਖੁਰਾਕ ਨੂੰ, ਸਮੇਂ ਨੂੰ, ਪ੍ਰੈਕਟਿਸ ਨੂੰ, ਕੋਚ ਨੂੰ, ਗਰਾਊਂਡ ਨੂੰ, ਮੌਸਮ ਨੂੰ, ਸਾਰੀ ਚੀਜ਼ ਨੂੰ ਸਮਝਣਾ ਹੈ। ਇੱਕ ਇੱਕ ਚੀਜ਼ ਨੂੰ ਸਮਝਣਾ ਹੈ ਕਿ ਗਰਮੀ ਹੈ, ਕੋਈ ਪਰਵਾਹ ਨਹੀਂ, ਮੈਂ ਪ੍ਰੈਕਟਿਸ ਕਰੂੰਗਾ। ਸਰਦੀ ਹੈ, ਮੈਂ ਪ੍ਰੈਕਟਿਸ ਕਰੂੰਗਾ। ਦੂਰ ਹੈ, ਮੈਂ ਜਾਊਂਗਾ। ਖੇਡਣਾ ਰਾਤ ਨੂੰ ਆ ਟੂਰਨਾਮੈਂਟ, ਮੈਂ ਖੇਡੂੰਗਾ। ਮੈਂ ਕਦੇ ਕਦੇ ਕਹਿੰਦਾ ਖਿਡਾਰੀਆਂ ਨੂੰ, ਸ਼ਿਕਵੇ ਗਿਲੇ ਨਾ ਕਰਿਆ ਕਰੋ, ਇਹ ਤਾਂ ਕਮੇਟੀਆਂ ਕਰਾ ਰਹੀਆਂ, ਵਿਚਾਰੀਆਂ ਮਜਬੂਰ ਹੈ, ਕੋਈ ਗੱਲ ਨਹੀਂ, ਤੁਹਾਡੀ ਜੌਬ ਹੈ, ਰਾਤ ਨੂੰ ਖੇਡਾਂਗੇ। ਤੁਸੀਂ ਆਪਦਾ ਰਾਸ਼ਨ ਲੈ ਕੇ ਜਾਓ ਗੱਡੀਆਂ ਦੇ ਵਿੱਚ, ਪਾਣੀ ਲੈ ਕੇ ਜਾਓ, ਸੰਜਮ ਦੇ ਨਾਲ ਪੂਰਾ ਬਣ ਠਣ ਕੇ ਤੜਕੇ ਤੱਕ ਤੁਹਾਨੂੰ ਰਹਿਣਾ ਪੈਂਦਾ, ਰਹੋ ਉੱਥੇ, ਆਪਦੀ ਖੁਰਾਕ ਲੈ ਕੇ ਜਾਓ, ਕੋਈ ਗੱਲ ਨਹੀਂ, ਸ਼ਿਕਵਾ ਗਿਲਾ ਨਹੀਂ ਕਰਨਾ। ਬਸ ਆਪਣੀ ਮੱਤ ਨੂੰ ਸਵਾਰਦੇ ਚੱਲੋ, ਆਸਤਾ ਆਸਤਾ ਜਾ ਕੇ ਗੱਲ ਬਣ ਜਾਂਦੀ ਹੈ, ਮੰਜ਼ਲ ਨੇੜੇ ਆ ਜਾਂਦੀ ਹੈ। ਅਗਰ ਆਪਦੀ ਮੱਤ ਨੂੰ ਨਾ ਸਵਾਰਿਆ, ਕਲੇਸੀ ਬਣ ਗਈ, ਸਮਝਦੇ ਆ ਨਾ, ਬਹਾਨੇਖੋਰੀ ਬਣ ਗਈ, ਆਲਸੀ ਬਣ ਗਈ, ਤੇ ਫਿਰ ਮੰਜ਼ਲ ਨਹੀਂ ਮਿਲਦੀ ਤੇ ਅੱਕ ਥੱਕ ਕੇ ਮਨ ਪਾਸੇ ਹੋ ਜਾਂਦਾ, ਟਰੈਕ ਛੱਡ ਜਾਂਦਾ, ਤੋਹਮਤਾਂ ਲਾ ਦਿੰਦਾ ਦੂਜੇ ਦੇ। ਹੁਣ ਤਾਂ ਖੁਰਾਕਾਂ ਦੇ ਵਿੱਚ ਕੁਝ ਨਹੀਂ, ਬਹੁਤ ਸਾਰੇ ਬੰਦਿਆਂ ਦੇ ਮੂੰਹਾਂ ਤੋਂ ਮੈਂ ਸੁਣਦਾ, ਹੁਣ ਤਾਂ ਖੁਰਾਕਾਂ 'ਚ। ਮੈਂ ਕਿਹਾ ਮੈਂ ਤਾਂ ਸ਼ਹਿਰ ਦੀ ਖਾਨਾ, ਸ਼ਹਿਰ ਦੀ ਖਾਨਾ, ਘੱਟ ਖਾਨਾ, ਸਮਝਦਾ, ਤੇ ਕੰਮ ਲਈ ਜਾਂਦਾ, ਹਜੇ ਵੀ ਦਿੰਦਾ ਹੈ ਕੰਮ, ਕੜੰਗਾ ਹੈ, ਸੱਠ ਸਾਲ ਦਾ ਚੱਲੀ ਜਾ ਰਿਹਾ, ਸਮਝਦੇ ਆ ਨਾ? ਸੋ ਇਸ ਤਰ੍ਹਾਂ ਕਰਕੇ ਮੈਂ ਚਾਹੁੰਦਾ ਤੁਸੀਂ ਵੀ ਇਹ ਚੀਜ਼ਾਂ ਸਿੱਖ ਲਓ ਤੇ ਹੋ ਸਕਦਾ ਤੁਸੀਂ ਵੀ ਆਪਣੇ ਆਪ ਨੂੰ ਪੰਜਾਹ ਸਾਲ ਤੱਕ ਓਕੇ ਹੀ ਰੱਖੋ, ਕਬੱਡੀ ਖੇਡੀ ਚਲੋ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾ ਵੀ ਕੋਈ ਗੱਲ ਹੀ ਨਹੀਂ ਯਾਰ, ਮੈਂ ਸਿਖਾਉਣ ਦੇ ਯੋਗ ਹੋ ਗਿਆ, ਮੈਂ ਸਿਖਾਊਂਗਾ। ਕੋਈ ਫੌਜ 'ਚ ਜਾਂਦਾ, ਫੌਜ 'ਚ ਵੀ ਮੈਂ ਕਹਿੰਦਾ ਟਿਕ ਕੇ ਨਾ ਬੈਠੋ। ਫੌਜ 'ਚ ਹੋ ਗਏ ਆ, ਕਿਤੇ ਨਾ ਆਖੋ ਵੀ ਮੇਰੀ ਤਨਖਾਹ ਬਣ ਗਈ ਹੈ ਤੇ ਹੁਣ ਕੋਈ ਗੱਲ ਨਹੀਂ, ਟਿਕ ਕੇ ਬੈਠੋ ਹੀ ਨਾ। ਕੋਈ ਮਾਸਟਰ ਬਣ ਜਾਂਦਾ, ਨਹੀਂ ਟਿਕ ਕੇ ਬੈਠਣਾ। ਵਾਹਿਗੁਰੂ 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 ਜੀ। ਬਸ ਓਏ ਬਸ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਸ਼ਾਬਾਸ਼। ਹਾਂ ਰੈਡੀ, ਹਾਂ ਰੈਡੀ, ਸ਼ਾਬਾਸ਼। ਹਾਂ ਰੈਡੀ, ਸ਼ਾਬਾਸ਼। ਹਾਂ ਰੈਡੀ, ਸ਼ਾਬਾਸ਼।
ਲੈ ਵੀ ਬਣਾਇਓ ਦੋ ਲਾਈਨਾਂ ਕੱਲ੍ਹ ਵਾਂਗੂ, ਠੀਕ ਹੈ? ਪਹਿਲਾਂ ਤੁਸੀਂ ਲਾਓਗੇ, ਬਾਅਦ ਚ ਇਹਨਾਂ ਨੂੰ ਸਟਾਰਟ ਕਰੂੰਗਾ, ਠੀਕ ਹੈ? ਇੱਥੇ ਬੈਠਕ ਲੱਗੂਗੀ, ਇੱਥੇ ਛਪਾਟਾ ਲੱਗੂਗਾ। ਪਹਿਲਾਂ ਇੱਥੋਂ ਆ ਕੇ ਛਪਾਟਾ ਲਾ ਕੇ ਫਿਰ ਬੈਠਕ ਲੱਗੂਗੀ, ਫਿਰ ਛਪਾਟਾ ਲੱਗੂਗਾ, ਫਿਰ ਬੈਠਕ ਲੱਗੂਗੀ, ਉੱਠ ਕੇ ਬੈਠਕ, ਠੀਕ ਹੈ? ਦਸ ਤੋਂ ਬਾਰਾਂ ਗਿਣੂੰਗਾ ਮੈਂ, ਬਾਰਾਂ ਤੱਕ ਲਾਈ ਜਾਣੇ ਆ, ਠੀਕ ਹੈ? ਰੈਡੀ? ਹਾਂ, ਛੱਡ ਦਿਓ, ਛੱਡ ਦਿਓ, ਹਾਂ ਛੱਡ ਦੇ, ਹਾਂ ਉੱਥੇ ਬੈਠ, ਤੂੰ ਬੈਠਕ ਲਾਈ ਚੱਲ, ਬੈਠਕ ਲੱਗੂਗੀ ਉੱਥੇ, ਉੱਥੇ ਲੱਗੂਗੀ। ਹਾਂ ਸ਼ਾਬਾਸ਼, ਗੁੱਡ ਓਏ। ਦੋ ਹੋ ਗਏ, ਤਿੰਨ ਹੋ ਗਏ, ਚਾਰ ਹੋ ਗਏ, ਸ਼ਾਬਾਸ਼। ਬੈਠਕ ਲਾ ਕੇ ਆਉਣੀ ਆ ਪਿੱਛੋਂ, ਬੈਠਕ ਲਾ ਕੇ। ਪੰਜ ਹੋ ਗਏ, ਗੁੱਡ ਓਏ। ਛੇ ਹੋ ਗਏ, ਸ਼ਾਬਾਸ਼। ਸੱਤ ਹੋ ਗਏ, ਅੱਠ ਹੋ ਗਏ, ਸ਼ਾਬਾਸ਼। ਨੌ ਹੋ ਗਏ, ਦਸ ਹੋ ਗਏ, ਹੋਰ ਆ, ਹੋਰ ਆ, ਗਿਆਰਾਂ ਹੋ ਗਏ, ਬਾਰਾਂ ਹੋ ਗਏ, ਜਾਓ। ਰੈਡੀ? ਹਾਂ ਪਿੱਛੇ ਹੋ, ਪਿੱਛੇ, ਹਾਂ ਪਿੱਛੇ, ਪਿੱਛੇ। ਹੋ ਰਿਹਾ, ਹੋ ਰਿਹਾ, ਹੋ ਰਿਹਾ, ਹੋ ਰਿਹਾ, ਦੋ, ਜਾਓ, ਬਸ ਬਸ ਬਸ, ਸ਼ਾਬਾਸ਼।
ਤਿੰਨ, ਸ਼ਾਬਾਸ਼। ਨਾ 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 ਨਾ। ਚਾਰ, ਸ਼ਾਬਾਸ਼ ਸ਼ਾਬਾਸ਼। ਪੰਜ, ਸ਼ਾਬਾਸ਼। ਛੇ, ਸੱਤ, ਅੱਠ, ਬਸ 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 ਬਸ। ਅਭੀ ਓਕੇ, ਸਟਾਰਟ। ਸ਼ਾਬਾਸ਼, ਚੱਲ ਚੱਲ, ਜਾਂਦਾ ਕਰ, ਜਾਂਦਾ ਕਰ, ਭਾਵੇਂ ਜਾਂਦਾ ਕਰ, ਲੰਘ ਜਾਂਦਾ ਕਰ, ਕੋਈ ਨੀ। ਦੂਜਾ ਤੇਰੀ ਹੁਣ ਰਿਹਰਸਲ ਜਿਹੜੀ ਆ ਨਾਲ ਲੱਗਣ ਵਾਲੀ ਕਰਾਉਣੀ ਆ। ਤੂੰ ਬੜੀ ਛੇਤੀ ਤੇਰੇ ਚ ਉਹ ਉਹ ਨੁਕਸ ਹੈ, ਉਹ ਹੈ ਜਾਣ ਕੇ ਨਹੀਂ, ਤੈਨੂੰ ਪਤਾ ਨਹੀਂ ਲੱਗਦਾ। ਜਿਹੜਾ ਉਦਣ ਮੈਚ ਸੀਗਾ, ਮੈਂ ਤੈਨੂੰ ਵਾਰ-ਵਾਰ ਫੇਰ ਬੇਨਤੀ ਦੇ ਰੂਪ ਚ ਕਹਿੰਦਾ, ਇਹ ਇਹ ਬਹੁਤ ਤੈਨੂੰ ਸੋਚਣਾ ਪੈਣਾ। ਉਹ ਰੇਡਰਾਂ ਬਾਰੇ ਫੜ ਤੂੰ ਜਾਏਗਾ, ਪਰ ਉਹ ਜਿਹੜਾ ਤੇਰੇ ਨਾਲ ਖੜਾਇਆ ਬੰਦਾ, ਉਹ ਉਦੋਂ ਵੀ ਕਾਰੀਗਰ ਆ ਤੇਰੇ। ਤੂੰ ਦੇਖਣਾ ਵੀ ਬੰਦਾ ਉਹ ਕਾਰੀਗਰ ਆ ਮੇਰੇ ਨਾਲ, ਉਹ ਕੀ ਕਰ ਰਿਹਾ, ਉਹ ਕਿਵੇਂ ਬੋਲਦਾ। ਉਹ ਚੁੱਪ ਕਰਕੇ ਹਾਰ ਕੇ ਤਾਂ ਵੀ ਕੋਈ ਗੱਲ ਨਹੀਂ, ਜਿੱਤ ਕੇ ਤਾਂ ਵੀ ਕੋਈ ਗੱਲ ਨਹੀਂ। ਆਪਦੀ ਤਾਕਤ ਨੂੰ ਬੰਨ ਕੇ ਰੱਖਣਾ, ਆਪਦੇ ਦਾਵਾਂ ਨੂੰ ਬੰਨ ਕੇ ਰੱਖਣਾ ਪੂਰਾ, ਫਿਰ ਕਬੱਡੀ ਗਾਂਹ ਨੂੰ ਜਾਣੀ। ਉਹ ਮੈਚ ਤੁਹਾਡਾ ਬਰਾਬਰ ਦਾ ਸੀ, ਜਿੱਤ ਸਕਦੇ ਆ ਆਪਾਂ। ਦੁਬਾਰਾ ਮੈਚ ਲਾ ਲਿਓ ਫਿਰ ਕਿਤੇ, ਤੈਨੂੰ ਮੈਂ ਮੈਂ ਦੱਸੂਗਾ ਕਿਵੇਂ ਖੇਡਣਾ। ਤੁਸੀਂ ਜਿੱਤਣਾ ਆਇਓ, ਜਿੱਤ ਜਾਣਾ ਸੌਖਾ ਹੈ, ਸਮਝਦੇ ਆ? ਇਹ ਬਸ ਸ- ਸਮਝ ਦੀ ਲੋੜ ਆ, ਇਹ ਸਾਰੀ ਸਮਝ ਤੇ ਹੈ ਕਰੀ। ਚੱਲ ਹੂੰ ਬਸ ਆਲੇ ਬਾਹਾਂ ਥੋੜਾ ਥੋੜਾ ਜਿਹਾ ਬਾਹਾਂ ਦੇ ਨਾਲ ਜ਼ੋਰ ਲਾਉਣਾ ਹੈ। ਜੇ ਬਾਹਾਂ ਦਾ ਜ਼ੋਰ ਲਾਉਣਾ ਤੇ ਛੁੱਟ ਗਿਆ ਤਾਂ ਛੁੱਟ ਗਿਆ, ਜੇ ਲੱਤ ਚੜਾ ਕੇ ਖੜਾ ਹੋ ਗਿਆ ਬੰਦਾ, ਸਾਂਭ ਗਿਆ ਫਿਰ ਤੈਨੂੰ ਪਤਾ। ਇੱਕ ਤੇਰਾ ਜਦੋਂ ਤੂੰ ਗਾਂਹ ਨੂੰ ਬੜਾ ਜਾਣਾ, ਕਦੇ ਕਦੇ ਮੈਂ ਦੇਖਿਆ ਗਾਂਹ ਨੂੰ ਬੜਾ ਜਾਣਾ, ਉਹ ਚੀਜ਼ ਪਿੱਛੇ ਮੁੜਨ ਦੀ ਹੈ, ਪਿੱਛੇ ਮੁੜਨ ਦੀ ਹੈ। ਗਾਂਹ ਹੈ ਨਹੀਂ ਕਿ ਜਗ੍ਹਾ ਹੀ ਹੈ ਨਹੀਂ ਗਾਂਹ ਆਪਣੇ ਵਾਸਤੇ। ਚੱਲ ਪਾ ਪਾ ਫਿਰ। ਆਓ ਬਸ। ਤੂੰ ਪਹਿਲੇ ਮੈਚ ਵੀ ਬੜੇ ਧੱਕੇ ਨਾਲ ਜੱਫੇ ਲਾਏ, ਸਮਝਦੇ ਆ ਨਾ? ਬੜੇ ਧੱਕੇ ਨਾਲ ਤੂੰ ਇੱਕ ਜੱਫਾ ਲਾ ਗਿਆ ਧੱਕੇ ਨਾਲ, ਓਕੇ ਆ, ਬਸ ਖਤਮ। ਇਹ ਜਾਣੀ ਮੈਚ ਨੂੰ ਬਣਾ ਬਣਾ ਕੇ ਗਾਹਾਂ ਜਾਣ ਵਾਲੀ ਗੱਲ ਹੈ ਵੀ ਪੰਜ ਚਾਰ ਮੈਚ ਆ, ਆਪਾਂ ਜਿੱਤ ਲਿਆ, ਬਾਹਲੇ ਜੱਫਿਆਂ ਦੀ ਲੋੜ ਨਹੀਂ, ਓਕੇ ਆ ਸਾਰਾ ਕੁਝ। ਆਪਾਂ ਗਾਂਹ ਵਾਲੇ ਮੈਚ ਦੀ ਰਣਨੀਤੀ ਘੜਨੀ ਆ, ਸਮਝਦੇ ਆ? ਬਾਹਲੀ ਰਣਨੀਤੀ ਵਾਲਾ ਜਿੱਤਣ ਵਾਲਾ ਸੀਗਾ। ਖੂੰਜੇ ਲਿਜਾਣਾ ਸੈੱਟ, ਬਾਹਰ ਲੱਗਣਾ ਹੈ, ਤੂੰ ਇੱਕ ਐਂ ਕਰਨਾ ਹੈ। ਇਹ ਸਾਰੀ ਰਣਨੀਤੀ ਦੀ ਗੇਮ ਸੀ, ਕਿਉਂਕਿ ਮੈਚ ਬਰਾਬਰ ਦਾ ਸੀਗਾ। ਉਹ ਵੀ ਬੰਦੇ ਜਾਣਕਾਰੀ ਵਾਲੇ ਆ ਨਾ, ਟੀਮ ਨੰਬਰਾਂ 'ਚ। ਚੱਲ ਗਿਆ ਤੂੰ ਆਪਦੀ ਵੀਡੀਓ ਖੋਲ ਕੇ ਦੇਖੀ ਉਹ ਚੰਗਾ। ਤੂੰ ਇਹਨੂੰ ਤੈਨੂੰ ਆਏ ਆ ਦੇਖ, ਆ ਤੇ ਖੜ ਗਿਆ ਆ ਕੇ, ਤੂੰ ਇੱਥੇ ਮਾਰਤੀ, ਇੱਥੇ ਨਹੀਂ ਮਾਰਨੀ ਉਸ ਮੈਚ ਦੇ ਵਿੱਚ, ਇੱਥੇ ਨਹੀਂ ਮਾਰਨੀ।
ਉਸ ਰੇਡਰਾਂ ਨੂੰ ਉਸ ਮੈਚ ਦੇ ਵਿੱਚ ਉਨੇ ਪੁਆਇੰਟਾਂ 'ਚ ਤੂੰ ਸੈੱਟ ਮੁੜਾਉਣਾ ਲਾਜ਼ਮੀ ਆ, ਤੇ ਫਿਰ ਪੂਰੀ ਤਿਆਰੀ 'ਚ ਇੱਧਰੋਂ ਇੱਥੇ ਹੀ ਲੱਗਣਾ, ਇਸ ਥਾਂ ਤੇ ਲੱਗਣਾ। ਬਾਹਾਂ ਤੁਹਾਡੀਆਂ ਬੰਨ੍ਹ ਦੇਣੀਆਂ ਇੱਥੋਂ ਮਾਰਨ ਦੇ ਵਿੱਚ, ਠੀਕ ਹੈ, ਇੱਥੋਂ ਮਾਰਨ ਦੇ ਵਿੱਚ ਤੇ ਇੱਥੇ ਬਾਂਹ ਤੇ ਮਾਰਨ ਦੇ ਵਿੱਚ ਇਹ ਬੰਨ੍ਹ ਦੇਣੀ। ਚਾਰ ਹੀ ਪੁਆਇੰਟ ਆ ਸਾਰੇ। ਤੇਰੇ ਦਿਮਾਗ 'ਚ ਹੋਣਾ ਵੀ ਜੋ ਮਰਜ਼ੀ ਹੋ ਜੇ, ਮੈਂ ਤੇ ਇੱਕ ਪੁਣੇ ਦੇ ਨਾਲ ਇੱਕ ਜੱਫਾ ਲਾਉਂਗਾ, ਬਸ ਖਤਮ। ਤੂੰ ਇੱਕ ਲਾ ਗਿਆ, ਹਾਰਦੇ ਜਿੱਤਦੇ ਆ, ਤੂੰ ਪਾਸ ਆ, ਤੂੰ ਪਾਸ ਆ ਬਸ। ਤੂੰ ਇਹਦਾ ਮਤਲਬ ਵੀ ਸਮਝ ਗਿਆ ਗੇਮ ਨੂੰ ਵੀ ਕੀ ਚਾਹੀਦਾ। ਜੋ ਲਾਵਾ ਬਾਹਰ ਆ ਦੇ ਹੁਣ ਇੱਧਰ ਨੂੰ ਵੀ ਕੱਢੀ ਬਾਂਹ, ਕੱਢ ਇੱਧਰ ਨੂੰ। ਗਲਤ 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 ਗਲਤ, ਸਾਹਮਣੇ ਆ ਪਹਿਲਾਂ। ਹਾਂ ਚੱਲ ਇੱਥੋਂ, ਇੱਥੋਂ ਚੱਲ, ਚੱਲ ਇੱਥੋਂ ਬਾਂਹ ਲੰਮੀ ਕੱਢ ਕੇ ਮਾਰ। ਹਜੇ ਵੀ ਲਾਉਂਦਾ ਨਹੀਂ ਓਏ, ਹਜੇ ਵੀ ਲਾਉਂਦਾ ਨਹੀਂ ਓਏ। ਪਿੱਛੇ ਨੂੰ ਖਿੱਚਦਾ ਹੱਥ, ਪਿੱਛੇ ਨੂੰ ਗਾਂਹ ਨੂੰ। ਹੂੰ ਚੱਲ, ਹਾਂ ਚੱਲ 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 ਚੱਲ, ਉਸ ਤੱਕ ਤੁਰ ਤੱਕ ਤੁਰ ਤੱਕ, ਚੱਲ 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 ਓਏ। ਤੂੰ ਇਹਦੇ ਕਿਤੇ ਵੀ ਨਹੀਂ ਮਾਰਦਾ ਰੇਡਰਾ, ਕੋਈ ਛੱਡ ਦੇ ਰੇਡਰਾ, ਤੈਥੋਂ ਉੱਠ, ਤੈਥੋਂ ਇਹਦੇ ਕਿਤੇ ਵੀ ਨਹੀਂ ਵੱਜੀ ਕੋਈ ਨਹੀਂ। ਐਵੇਂ ਫੋਕੀ ਦੀ ਬਾਂਹ ਐ ਕਰਕੇ ਕੋਈ ਵੱਜੀ ਉਹਦੇ ਸਹੀ ਢੰਗ ਨਾਲ ਲਾਉਣ ਵਾਲੀ, ਲਾਉਣ ਵਾਲੀ ਵੱਜੀ ਨਹੀਂ। ਜੇ ਲਾਏਗਾ ਤਾਂ ਲਊਗਾ ਉਹ, ਤੇਥੋਂ ਕੋਈ ਬਾਂਹ ਐ ਵੱਜੀ ਨਹੀਂ ਰਹੀ, ਫੜ ਕੇ ਐ ਘੁਮਾ ਕੇ ਪਾਸੇ ਨਹੀਂ ਕਰਦਾ ਤੂੰ ਉਹਨੂੰ। ਚੱਲ ਚੱਲ ਮਗਰੋਂ ਚੱਲ ਚੱਲ। ਤੂੰ ਬਾਂਹ ਆਪਦੀ ਸਹੀ ਮਾਰਦਾ ਹੀ ਨਹੀਂਗਾ ਕਿਸੇ ਬਾਂਹ ਕਿੱਥੋਂ ਵੱਜੀ ਨਹੀਂ। ਬਾਹਾਂ ਜ਼ੋਰ ਕਰ ਨਹੀਂ ਐ ਕਰਕੇ ਪਾਸੇ ਕਰਦਾ, ਜ਼ੋਰ ਤਾਂ ਐ ਜ਼ੋਰ ਦੇ ਨਾਲ ਧੱਕ ਉਹਨੂੰ, ਜ਼ੋਰ ਦੇ ਨਾਲ ਧੱਕ।